ਹਾਂਜੀ ਕਿਸਾਨ ਵੀਰੋ, ਕਣਕ ਦੀ ਫਸਲ ਦੇ ਵਿੱਚ ਕਣਕ ਦਾ ਸਭ ਤੋਂ ਵੱਡਾ ਦੁਸ਼ਮਣ ਗੁੱਲੀ ਡੰਡੇ ਨੂੰ ਮੰਨਿਆ ਜਾਂਦਾ, ਕਿਉਂਕਿ ਜੋ ਵੀ ਜੇਕਰ ਆਪਣੇ ਖੇਤਾਂ ਦੇ ਵਿੱਚ ਇਹ ਗੁੱਲੀ ਡੰਡਾ ਅੜੀਅਲ ਹੋ ਜਾਂਦਾ, ਜੋ ਵੀ ਆਪਾਂ ਖਾਦ ਖੁਰਾਕ ਕੋਈ ਤੱਤ ਆਪਾਂ ਕਣਕ ਦੀ ਫਸਲ ਨੂੰ ਪਾਉਣੇ ਆ, ਉਸ ਦਾ ਜ਼ਿਆਦਾ ਹਿੱਸਾ ਇਹ ਆਪਣਾ ਨਦੀਨ ਖਾ ਜਾਂਦੇ ਨੇ ਤੇ ਇਹ ਫਿਰ ਜਾ ਕੇ ਆਪਣਾ ਕਣਕ ਦਾ ਝਾੜ ਵੀ ਘਟ ਜਾਂਦਾ। ਕਣਕ ਆਪਣੀ ਕਿਉਂਕਿ ਪੂਰੇ ਨਿਊਟ੍ਰੀਸ਼ਨ ਨਾ ਮਿਲਣ ਦੇ ਕਾਰਨ ਜਿਹੜੀ ਕਿ ਆਪਣੀ ਕਣਕ ਕਮਜ਼ੋਰ ਰਹਿ ਜਾਂਦੀ ਹੈ, ਕਣਕ ਆਪਣੀ ਡਿੱਗਣ ਦੀ ਸਮੱਸਿਆ ਵੀ ਆ ਜਾਂਦੀ ਹੈ। ਤੇ ਇਸ ਕਰਕੇ ਕਿਸਾਨ ਵੀਰੋ, ਇਸ ਨੂੰ ਆਪਣੇ ਖੇਤਾਂ ਦੇ ਵਿੱਚ ਅੜੀਅਲ ਨਾ ਹੋਣ ਦਿਓ। ਇਸ ਦਾ ਸਮੇਂ ਸਿਰ ਹੀ ਆਪਾਂ ਸਪਰੇਹਾਂ ਕਰਕੇ ਇਸ ਨੂੰ ਕੰਟਰੋਲ ਕੀਤਾ ਜਾਵੇ ਤਾਂ ਬਹੁਤ ਵਧੀਆ। ਜੇਕਰ ਆਪਣੇ ਖੇਤਾਂ ਦੇ ਵਿੱਚ ਅੜੀਅਲ ਗੁੱਲੀ ਡੰਡਾ ਹੋ ਜਾਂਦਾ, ਫਿਰ ਆਪਾਂ ਮਹਿੰਗੀਆਂ ਮਹਿੰਗੀਆਂ ਟੈਕਨੀਕਾਂ ਲਿਆ ਕੇ ਆਪਾਂ ਸਪਰੇਅ ਕਰਦੇ ਹਾਂ ਜਾਂ ਦੋ ਦੋ ਤਿੰਨ ਤਿੰਨ ਮਿਕਸ ਕਰਕੇ ਆਪਾਂ ਸਖਤ ਨਦੀਨਕ ਸਪਰੇਅ ਕਰਦੇ ਹਾਂ, ਤਾਂ ਕਈ ਵਾਰ ਆਪਣੇ ਜਿਹੜੀ ਕਣਕ ਦਾ ਨੁਕਸਾਨ ਵੀ ਹੋ ਜਾਂਦਾ, ਕਣਕ ਆਪਣੀ ਪੀਲਾਪਣ ਜਾਂ ਕਣਕ ਆਪਣੀ ਸੜ ਜਾਂਦੀ। ਇਸ ਕਰਕੇ ਕਿਸਾਨ ਵੀਰੋ, ਸਮੇਂ ਸਿਰ ਜੇਕਰ ਆਪਾਂ ਸਪਰੇਅ ਕਰਦੇ ਹਾਂ, ਸਪਰੇਅ ਦੀ ਸਹੀ ਚੋਣ ਕਰਦੇ ਹਾਂ, ਸਹੀ ਸਮੇਂ ਤੇ ਕਰਦੇ ਹਾਂ, ਤਾਂ ਆਪਾਂ ਜਿਹੜਾ ਕਿ ਗੁੱਲੀ ਡੰਡੇ ਨੂੰ ਕਾਫੀ ਹੱਦ ਤੱਕ ਕੰਟਰੋਲ ਕਰ ਸਕਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅੱਜ ਤੁਹਾਡੇ ਨਾਲ ਚਾਰ ਸਪਰੇਹਾਂ ਦੀ ਜਾਣਕਾਰੀ ਸ਼ੇਅਰ ਕਰਾਂਗੇ। ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਕੋਈ ਇੱਕ ਸਪਰੇਅ ਕਰਕੇ ਇਸ ਗੁੱਲੀ ਡੰਡੇ ਨੂੰ, ਚੌੜੇ ਪੱਤੇ ਨਦੀਨਾਂ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਇਹ ਜਿਹੜੀ ਸਪਰੇਅ ਆ, ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਇਹ ਸਪਰੇਅ ਕਰ ਸਕਦੇ ਹਾਂ ਤੇ ਪਹਿਲੇ ਪਾਣੀ, ਜਦੋਂ ਪਾਣੀ ਤੋਂ ਬਾਅਦ ਆਪਾਂ ਜੇਕਰ ਕਰਦੇ ਹਾਂ ਤਾਂ ਉਸ ਦੀ ਆਪਾਂ ਇੱਕ ਵੀਡੀਓ ਅਲੱਗ ਤੋਂ ਬਣਾ ਦਿਆਂਗੇ, ਕਿਉਂਕਿ ਜਦੋਂ ਆਪਣਾ ਗੁੱਲੀ ਡੰਡਾ ਦੋ ਚਾਰ ਪੱਤਿਆਂ ਦਾ ਪਾਣੀ ਲਾਉਣ ਤੋਂ ਪਹਿਲਾਂ ਹੋ ਜਾਂਦਾ, ਤਾਂ ਜੇ ਆਪਾਂ ਪਾਣੀ ਤੋਂ ਬਾਅਦ ਸਪਰੇਅ ਕਰਦੇ ਹਾਂ, ਫਿਰ ਗੁੱਲੀ ਡੰਡਾ ਜ਼ਿਆਦਾ ਵੱਡਾ ਹੋ ਜਾਂਦਾ, ਫਿਰ ਜਿਹੜਾ ਕਿ ਆਪਾਂ ਨੂੰ ਟੈਕਨੀਕਲ ਕੋਈ ਸਖਤ ਨਹੀਂ ਆਪਾਂ ਨੂੰ ਸਪਰੇਅ ਕਰਨੀ ਪੈਂਦੀ, ਜਿਸ ਕਰਕੇ ਆਪਣੀ ਕਣਕ ਵੀ ਥੋੜ੍ਹੇ ਕੁ ਪੀਲੇਪਣ ਦੇ ਵਿੱਚ ਆ ਜਾਂਦੀ ਹੈ। ਇਸ ਕਰਕੇ ਜੇਕਰ ਤੁਹਾਡਾ ਗੁੱਲੀ ਡੰਡਾ ਪਹਿਲੇ ਪਾਣੀ ਤੋਂ ਪਹਿਲਾਂ ਦੋ ਚਾਰ ਪੱਤਿਆਂ ਦਾ ਹੋ ਚੁੱਕਿਆ, ਤਾਂ ਆਪਾਂ ਉਸ ਨੂੰ ਕੋਰ ਤੇ ਸਪਰੇਅ ਕਰਕੇ ਆਪਾਂ ਉਸ ਨੂੰ ਕੰਟਰੋਲ ਕਰ ਸਕਦੇ ਹਾਂ। ਜਿਹੜੀ ਪਹਿਲੀ ਸਪਰੇਅ ਹੈਗੀ ਜੀ ਆਪਣੀ FMC ਦੀ ਅਮਰੀਵਾ, ਜਿਹਦੇ ਵਿੱਚ ਟੈਕਨੀਕਲ bixlozone ਪਲੱਸ ਮੈਟਰੀਬਿਊਜ਼ਨ, ਜਿਹੜਾ ਕਿ ਇੱਕ sencor ਵਾਲਾ ਟੈਕਨੀਕਲ ਹੈ। ਤਾਂ ਇਹਦੀ ਸਪਰੇਅ ਕਿਸਾਨ ਵੀਰੋ ਆਪਾਂ ਪਾਣੀ ਲਾਉਣ ਤੋਂ ਇੱਕ ਦਿਨ ਪਹਿਲਾਂ ਆਪਾਂ ਕਰ ਸਕਦੇ ਹਾਂ। 20 ਤੋਂ 24 ਘੰਟੇ ਪਹਿਲਾਂ ਆਪਾਂ ਸਪਰੇਅ ਕਰਨੀ ਹੈ ਤੇ ਉਸ ਤੋਂ ਬਾਅਦ ਫਿਰ ਆਪਾਂ ਕਣਕ ਨੂੰ ਪਹਿਲਾ ਪਾਣੀ ਆਪਾਂ ਲਾ ਦੇਣਾ। ਤੇ ਇਹ ਆਪਣਾ ਸਟਰੋਂਗ ਆਪਾਂ ਕਹਿ ਸਕਦੇ ਹਾਂ, ਥੋੜ੍ਹਾ ਕੁ ਸਖਤ ਨਦੀਨਨਾਸ਼ਕ ਏ। ਤੇ ਜੇ ਤੁਸੀਂ, ਕਿਉਂਕਿ ਜਦੋਂ ਆਪਾਂ ਇਹਦੀ ਸਪਰੇਅ ਕਰਦੇ ਹਾਂ ਤਾਂ ਤਕਰੀਬਨ ਕਣਕ ਆਪਣੀ 5-7 ਦਿਨ ਜਿਹੜੀ ਕਿ ਥੋੜ੍ਹੀ ਕੁ ਪੀਲੇਪਣ ਦੇ ਵਿੱਚ ਰਹਿੰਦੀ ਹੈ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਥੋੜ੍ਹਾ ਕੁ ਰਿਕਵਰ ਹੋਣਾ ਸ਼ੁਰੂ ਹੋ ਜਾਂਦੀ ਹੈ। ਤੇ ਜੇ ਤੁਸੀਂ ਚਾਹੁੰਦੇ ਕਿ ਤੁਹਾਡੀ ਕਣਕ ਵੀ ਪੀਲੇਪਣ ਦੇ ਵਿੱਚ ਨਾ ਆਵੇ, ਕੋਈ ਧੱਕਾ ਬਾਹਲਾ ਨਾ ਲੱਗੇ ਕਣਕ ਨੂੰ, ਤਾਂ ਫਿਰ ਤੁਸੀਂ 2 ਕਿੱਲਿਆਂ ਦੀ ਦਵਾ 3 ਕਿੱਲਿਆਂ ਦੇ ਵਿੱਚ ਇਸ ਦੀ ਸਪਰੇਅ ਕਰ ਸਕਦੇ ਹੋ। ਉਸ ਦਾ ਵੀ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ। ਤੇ ਇਸ ਤੋਂ ਅਗਲੀ ਹੈਗੀ ਜੀ ਆਪਣੀ ਪਾਇਰੋਕਸਾਸਲਫੋਨ, ਜਿਹੜਾ ਕਿ ਅਵਕੀਰ ਵਾਲਾ ਟੈਕਨੀਕਲ ਏ। ਤੁਸੀਂ ਹੋਰ ਵੀ ਕੋਈ ਵਧੀਆ ਕੰਪਨੀ ਦਾ ਇਹ ਟੈਕਨੀਕਲ ਲੈ ਸਕਦੇ ਹੋ। ਮੋਮੀ ਜੀ ਵੀ ਆਪਣੀ ਆਉਂਦੀ ਏ, ਹੋਰ ਵੀ ਕਈ ਕੰਪਨੀਆਂ ਦੇ ਟੈਕਨੀਕਲ ਆਉਂਦੇ ਨੇ। ਇਹ ਟੈਕਨੀਕਲ ਹੋਰ ਕੰਪਨੀਆਂ ਦੇ ਵਿੱਚ ਆਉਂਦੇ। ਤੁਸੀਂ ਇੱਕ ਵਧੀਆ ਕੰਪਨੀ ਦਾ ਟੈਕਨੀਕਲ ਲੈ ਕੇ ਤਾਂ ਇਹਦੀ ਸਪਰੇਅ ਆਪਾਂ ਪਹਿਲੇ ਪਾਣੀ ਲਾਉਣ ਤੋਂ 3-4 ਦਿਨ ਪਹਿਲਾਂ ਆਪਾਂ ਸਪਰੇਅ ਕਰ ਸਕਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਪਾਣੀ ਲਾ ਸਕਦੇ ਹਾਂ। ਇਹ ਵੀ ਆਪਣਾ ਕਾਫੀ ਹੱਦ ਤੱਕ ਗੁੱਲੀ ਡੰਡੇ ਨੂੰ ਕੰਟਰੋਲ ਕਰ ਸਕਦਾ। ਤੇ ਜਿਹੜਾ ਆਪਣਾ ਕਿਸਾਨ ਵੀਰੋ ਅਮਰੀਵਾ FMC ਦਾ, ਇਹ ਆਪਣਾ ਗੁੱਲੀ ਡੰਡੇ ਦੇ ਨਾਲ ਨਾਲ ਜਿਹੜੇ ਆਪਣੇ ਚੌੜੇ ਪੱਤੇ ਨਦੀਨ ਨੇ, ਜਿਵੇਂ ਬਾਥੂ, ਪਾਲਕ ਜਾਂ ਜੋ ਹੋਰ ਵੀ ਜਿਹੜੇ ਨਦੀਨ ਹੈਗੇ ਨੇ, ਉਹਨਾਂ ਨੂੰ ਵੀ ਕਾਫੀ ਹੱਦ ਤੱਕ ਕੰਟਰੋਲ ਕਰਦਾ, ਕਿਉਂਕਿ ਇਹਦੇ ਵਿੱਚ ਜਿਹੜਾ ਆਪਣਾ ਟੈਕਨੀਕਲ ਮੈਟਰੀਬਿਊਜਨ, ਇਹ sencor ਵਾਲਾ ਟੈਕਨੀਕਲ, ਇਹ ਆਪਣਾ ਗੁੱਲੀ ਡੰਡੇ ਦੇ ਨਾਲ ਨਾਲ ਜਿਹੜਾ ਕਿ ਆਪਣੇ ਚੌੜੇ ਪੱਤੇ ਨਦੀਨ ਨੇ, ਉਹਨਾਂ ਨੂੰ ਵੀ ਕਾਫੀ ਹੱਦ ਤੱਕ ਕੰਟਰੋਲ ਕਰਦਾ। ਇਸ ਤੋਂ ਬਾਅਦ ਆਪਾਂ ਅਵਕੀਰਾ ਵਾਲਾ ਟੈਕਨੀਕਲ ਪਾਇਰੋਕਸਾਸਲਫੋਨ ਵੀ ਕਰ ਸਕਦੇ ਹਾਂ, ਪਾਣੀ ਤੋਂ ਲੱਗਣ ਤੋਂ 3 ਦਿਨ ਪਹਿਲਾਂ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਣਾ ਤੀਜੀ ਸਪਰੇਅ ਹੈਗੀ ਜੀ ਐਕਸੀਅਲ ਪਲੱਸ ਮੈਟਰੀਬਿਊਜਨ। 400 ml ਆਪਾਂ ਐਕਸੀਅਲ ਲੈ ਸਕਦੇ ਹਾਂ ਤੇ 25 ਤੋਂ 40 ਗ੍ਰਾਮ ਆਪਾਂ ਇਸ ਦੇ ਨਾਲ ਮੈਟਰੀ ਸਪਰੇਅ ਪਾ ਸਕਦੇ ਹਾਂ। ਮੈਟਰੀਬਿਊਜਨ ਜਿਹੜਾ ਕਿ sencor ਵਾਲਾ ਟੈਕਨੀਕਲ ਹੈ, ਇਹ ਵੀ ਆਪਾਂ ਜਾਣੀ ਕਿ ਪਾਣੀ ਲਾਉਣ ਤੋਂ 3-4 ਦਿਨ ਪਹਿਲਾਂ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਇਸ ਤੋਂ ਅਗਲਾ ਹੈਗਾ ਜੀ ਆਪਣਾ ਸਲਫੋਸਲਫੂਰਾਨ, ਜਿਹੜਾ ਕਿ ਆਪਣਾ ਲੀਡਰ ਵਾਲਾ ਟੈਕਨੀਕਲ ਹੈ। ਇਹ ਆਪਾਂ ਇੱਕ ਪੈਕਟ ਲੀਡਰ ਦਾ ਤੇ ਨਾਲ ਇਹਦੇ 25 ਤੋਂ 40 ਗ੍ਰਾਮ ਮੈਟਰੀਬਿਊਜਨ। ਜੇਕਰ ਤੁਹਾਡੀ ਜ਼ਮੀਨਾਂ ਥੋੜ੍ਹੀਆਂ ਹਲਕੀਆਂ ਨੇ ਤਾਂ ਤੁਸੀਂ 25 ਗ੍ਰਾਮ, 30 ਗ੍ਰਾਮ ਪਾ ਸਕਦੇ ਹੋ। ਜੇ ਤੁਹਾਡੀਆਂ ਜ਼ਮੀਨਾਂ ਭਾਰੀਆਂ ਨੇ ਤਾਂ ਤੁਸੀਂ 40-45 ਗ੍ਰਾਮ ਤੱਕ ਵੀ ਇਹ ਪਾ ਸਕਦੇ ਹੋ। ਕੋਸ਼ਿਸ਼ ਕਰੋ ਕਿ 40 ਗ੍ਰਾਮ ਤੋਂ ਵੱਧ ਨਾ ਪਾਓ। ਇਹ ਵੀ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਕੋਰ ਤੇ ਸਪਰੇਅ ਕਰ ਸਕਦੇ ਹਾਂ, ਜੋ ਤੁਹਾਡਾ ਗੁੱਲੀ ਡੰਡਾ ਦੋ ਚਾਰ ਪੱਤਿਆਂ ਦਾ ਹੋ ਚੁੱਕਿਆ, ਤਾਂ ਉਸ ਤੋਂ ਬਾਅਦ ਆਪਾਂ ਇਹ 3-4 ਦਿਨ ਪਹਿਲਾਂ ਆਪਾਂ ਸਪਰੇਅ ਕਰਕੇ ਫਿਰ ਆਪਾਂ ਉੱਪਰੋਂ ਪਾਣੀ ਲਾ ਸਕਦੇ ਹਾਂ। ਤਾਂ ਇਹਨਾਂ ਜਿਹੜੇ ਚਾਰਾਂ ਸਪਰੇਹਾਂ ਚੋਂ ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਆਪੋ ਨਦੀਨ ਦੇ ਹਿਸਾਬ ਦੇ ਨਾਲ ਇਹ ਆਪਾਂ ਸਪਰੇਅ ਕਰਕੇ ਆਪਾਂ ਗੁੱਲੀ ਡੰਡੇ ਨੂੰ ਤੇ ਚੌੜੇ ਪੱਤੇ ਨਦੀਨਾਂ ਨੂੰ ਆਪਾਂ ਬੜੇ ਵਧੀਆ ਤਰੀਕੇ ਦੇ ਨਾਲ ਆਪਾਂ ਕੰਟਰੋਲ ਕਰ ਸਕਦੇ ਹਾਂ। ਤੇ ਜਿਹੜਾ ਆਪਾਂ ਲੀਡਰ ਦੇ ਨਾਲ ਮੈਟਰੀ ਪਾਉਣੇ ਆ, ਚਾਹੇ ਆਪਾਂ ਐਕਸੀਅਲ ਦੇ ਨਾਲ ਮੈਟਰੀ ਪਾਉਣੇ ਆ, ਤਾਂ ਇਹ ਵੀ ਜਿਹੜਾ ਕਿ ਮੈਟਰੀਬਿਊਜਨ ਨੇ ਆਪਣੇ ਚੌੜੇ ਪੱਤੇ ਨਦੀਨਾਂ ਨੂੰ ਕਾਫੀ ਹੱਦ ਤੱਕ ਕੰਟਰੋਲ ਕਰ ਸਕਦੇ ਆ। ਤੇ ਬਾਕੀ ਕਿਸਾਨ ਵੀਰੋ, ਇੱਕ ਗੱਲ ਦਾ ਧਿਆਨ ਰੱਖੋ, ਜਿਹਦੇ ਵਿੱਚ ਵੀ ਕੋਈ ਸਖਤ ਨਦੀਨਨਾਸ਼ਕ ਹੋਏ, ਜਿਵੇਂ ਆਪਣੀ ਮੈਟਰੀਬਿਊਜਨ ਹੈ, sencor ਵਾ ਟੈਕਨੀਕਲ, ਤੇ ਇਸ ਗੱਲ ਦਾ ਧਿਆਨ ਰੱਖੋ ਕਿ ਆਪਣੀ ਕਣਕ ਤੇ ਇਹ ਵੀ ਦੁਬਾਰਾ ਦੂਹਰਾ ਫੁਹਾਰਾ ਨਾ ਵੱਜੇ, ਕਿਉਂਕਿ ਜਿੱਥੇ ਦੂਹਰਾ ਫੁਹਾਰਾ ਵੱਜਦਾ ਆਪਣੀ ਸਪਰੇਅ ਦਾ, ਉੱਥੇ ਫਿਰ ਆਪਣੀ ਥੋੜ੍ਹੀ ਕਣਕ ਜ਼ਿਆਦਾ ਪੀਲੀ ਪੈ ਜਾਂਦੀ ਹੈ। ਤਾਂ ਇਹ ਆਪਾਂ ਚਾਰਾਂ ਸਪਰੇਹਾਂ ਚੋਂ ਕੋਈ ਇੱਕ ਸਪਰੇਅ ਆਪਾਂ ਆਪਣੀ ਕਣਕ ਦੀ ਫਸਲ ਦੇ ਕਰਕੇ ਆਪਣੇ ਨਦੀਨਾਂ ਨੂੰ ਕੰਟਰੋਲ ਕਰ ਸਕਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।